ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka vlog ਦੇ ਉੱਤੇ, ਤੇ ਕਰਦੇ ਹਾਂ ਆਪਾਂ ਅੱਜ ਦਾ ਵਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਆਪਣਾ ਆ ਰਿਹਾ ਜੀ ਗਾਣਾ, ਤੇ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ, ਤੇ ਅੱਜ ਆਪਾਂ ਦਸ ਕੁ ਵਜੇ ਗਾਣਾ ਅਪਲੋਡ ਕਰ ਦਾਂਗੇ ਇਸ ਚੈਨਲ ਦੇ ਉੱਤੇ, ਤੇ ਤੁਸੀਂ ਸਾਰਿਆਂ ਨੂੰ ਜ਼ਰੂਰ ਸੁਣਨਾ, ਵੱਧ ਤੋਂ ਵੱਧ ਪਿਆਰ ਦੇਣਾ। ਪਰਿਵਾਰਕ ਗੀਤ ਹੈ, ਮਾਂ ਪੁੱਤ ਦੀ ਕਹਾਣੀ, ਤੇ ਬਹੁਤ ਸੋਹਣੀ ਵੀਡੀਓ ਬਣਾਈ ਹੋਈ ਹੈ। ਪਰਿਵਾਰਕ ਵੀਡੀਓ ਹੈ, ਪਰਿਵਾਰਕ ਗੀਤ ਹੈ, ਤੇ ਤੁਹਾਨੂੰ ਜ਼ਰੂਰ ਪਸੰਦ ਆਊਗਾ। ਪਲੀਜ਼ ਵੱਧ ਤੋਂ ਵੱਧ ਸੁਣਿਓ, ਲਾਈਕ ਕਰਿਓ, ਸ਼ੇਅਰ ਕਰਿਓ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ, ਕਮੈਂਟ ਕਰਿਓ ਵੱਧ ਤੋਂ ਵੱਧ ਗਾਣੇ ਦੇ ਉੱਤੇ। ਤੇ ਬਾਕੀ ਜਿੰਨਾ ਜਿਹੜੇ ਵੀ ਰਹਿ ਜਾਣਗੇ, ਆਪਾਂ ਅੱਜ ਬਲੌਗ ਦੇ ਨੀਚੇ ਸ਼ਾਮ ਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦਾਂਗੇ। ਤੇ ਵੈਸੇ ਤਾਂ ਇਸੇ ਚੈਨਲ ਦੇ ਉੱਤੇ ਗਾਣੇ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਹੈਗਾ। ਤੇ ਜਰੂਰ ਗਾਣਾ ਵੱਧ ਤੋਂ ਵੱਧ ਸੁਣਿਓ ਪਲੀਜ਼, ਬੇਨਤੀ ਹੈ ਸਾਰਿਆਂ ਨੂੰ। ਕਮੈਂਟ ਵੱਧ ਤੋਂ ਵੱਧ ਕਰਿਓ, ਕਿਉਂਕਿ ਹਰ ਇੱਕ ਘਰ ਦੇ ਵਿੱਚੋਂ ਕਹਾਣੀ ਹੈ ਜਿਹੜੀ ਆਪਾਂ ਗੀਤ ਦੇ ਵਿੱਚ ਦਿਖਾਈ ਹੈ ਤੇ ਲਿਖੀ ਹੈਗੀ। ਅੱਜ ਕੱਲ੍ਹ ਬੱਚੇ ਬਾਹਰ ਜਾ ਰਹੇ ਨੇ, ਮਾਂ ਪਿਓ ਇੱਧਰ ਇਕੱਲੇ ਨੇ, ਤੇ ਉਹਨਾਂ ਦੀ ਜਿਹੜਾ ਦੁੱਖ ਦਰਦ ਨੇ ਉਹ ਬਿਆਨ ਕਰਦੇ ਆਪਣਾ ਗੀਤ ਹੈ। ਜਰੂਰ ਸੁਣਿਓ ਸਰੀ ਪਲੀਜ਼, ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ, ਵੱਧ ਤੋਂ ਵੱਧ ਸਪੋਰਟ ਕਰਿਓ ਗਾਣੇ ਨੂੰ। ਤੇ ਮਿਲਦੇ ਹਾਂ ਜੀ ਦਿਨੇ ਫਿਰ ਦਸ ਕੁ ਵਜੇ, ਆਪਾਂ ਗਾਣਾ ਅੱਜ ਆਪਾਂ ਅਪਲੋਡ ਕਰ ਦਾਂਗੇ ਸਵੇਰੇ। ਤੇ ਲਓ ਜੀ, ਹੁਣ ਆਪਾਂ ਤਿਆਰੀ ਆਪਣੀ ਗਾਣਾ ਪਾਉਣ ਦੀ, ਕਿਉਂਕਿ ਨੌ ਸਵਾ ਨੌ ਹੋ ਗਏ। ਗੱਗੀ ਤੇ ਕੁਲਵੀਰ ਨੂੰ ਮੈਂ ਫੋਨ ਕਰੇ ਹੋਏ ਨੇ, ਉਹ ਆ ਰਹੇ ਨੇ, ਗੱਗੀ ਕਾਤਰੋਂ ਤੇ ਕੁਲਵੀਰ ਚਹਿਲ। ਫਿਰ ਅਸੀਂ ਆਇਆ ਤਾਂ ਉਹਨਾਂ ਦੇ ਗਾਣਾ ਪਾਉਂਦੇ ਹਾਂ, ਕਰਦੇ ਅਪਲੋਡ। ਲਓ ਜੀ, ਮੈਂ ਗਿਆ ਤੀ ਹੁਣ ਥੋੜਾ ਜਿਹਾ ਬਾਹਰ ਗੱਗੀ ਲਵੇ ਕੰਮ। ਗਾਣਾ ਆਪਣਾ ਆ ਚੁੱਕਿਆ, YouTube ਤੇ ਪੈ ਚੁੱਕਿਆ। ਬੇਨਤੀ ਹੈ ਤੁਹਾਨੂੰ, ਤੁਸੀਂ ਜਰੂਰ ਗਾਣੇ ਨੂੰ ਵੱਧ ਤੋਂ ਵੱਧ ਸੁਣੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਪਲੀਜ਼। ਜਰੂਰ ਵੱਧ ਤੋਂ ਵੱਧ ਸਪੋਰਟ ਕਰੋ ਸਾਡੀ ਤੇ ਸਾਡੇ ਗਾਣੇ ਦੀ। ਬਹੁਤ ਮਿਹਨਤ ਨਾਲ ਤਿਆਰ ਕੀਤਾ ਹੈਗਾ। ਪਲੀਜ਼ ਬੇਨਤੀ ਹੈ ਸਾਰਿਆਂ ਨੂੰ, ਵੱਧ ਤੋਂ ਵੱਧ ਸਪੋਰਟ ਕਰੋ। ਲਓ ਜੀ, ਮੈਂ ਹੁਣ ਥੋੜਾ ਜਿਹਾ ਪੈ ਗਿਆ ਤੀ ਦੁਕਾਨ ਦੇ ਵਿੱਚ ਹੀ, ਕਿਉਂਕਿ ਭੱਜ ਦੌੜ ਕਾਫੀ ਰਹੀ ਤੜਕੇ ਦੀ ਗਾਣਾ ਪਾਉਣ ਕਰਕੇ। ਤੇ ਹੁਣ ਮੈਂ ਚੱਲਿਆ ਇੱਥੇ ਹੀ ਘੰਟਾ ਆਰਾਮ ਕਰ ਲੈਂਦੇ ਹਾਂ। ਤੇ ਅੱਜ ਆਪਣਾ ਇੱਕ ਭਰਾ ਗਿਆ ਹੋਇਆ ਹੈਗਾ ਅੜੀਸਰ ਸਾਹਿਬ, ਤੇ ਉਹਨੇ ਉੱਥੋਂ ਵੀਡੀਓ ਬਣਾ ਕੇ ਭੇਜੀਆਂ ਨੇ। ਆਪਾਂ ਤੁਹਾਨੂੰ ਵੀ ਜ਼ਰੂਰ ਦਰਸ਼ਨ ਕਰਾਵਾਂਗੇ ਅੜੀਸਰ ਸਾਹਿਬ ਦੇ, ਤੇ ਜ਼ਰੂਰ ਦਰਸ਼ਨ ਕਰਿਓ ਜੀ।
ਅੱਜ ਗਏ ਗੁਰਦੁਆਰਾ ਅੜੀਸਰ ਸਾਹਿਬ, ਕਰੋ ਦਰਸ਼ਨ ਸੰਗਤਾਂ ਦੇ। ਦੇਖੋ ਲੰਗਰ ਹਾਲ ਤੇ ਗੁਰਦੁਆਰਾ ਅੜੀਸਰ ਸਾਹਿਬ। ਸਭ ਤੋਂ ਪੁਰਾਣਾ ਟਰੈਕਟਰ ਪੰਜਾਹ ਦਾ ਹਿੰਦੁਸਤਾਨ।
ਫੇਰ ਲਵਾਂਗੇ ਬਾਅਦ ਚ ਤਾਂ ਜਿਹੜੇ ਦੱਬੋ।
ਟਰੈਕਟਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ, ਜਿਨ੍ਹਾਂ ਨੂੰ ਰੱਬ ਨੇ ਦੁੱਧ ਪੁੱਤ ਪੁੱਤ ਪੋਤੀ ਦੀ ਦਾਤ ਬਖਸ਼ੀ, ਨਿੰਮ ਬੰਨ੍ਹ ਰਹੇ ਨੇ। ਤੇ ਲਓ ਗੁਰਦੁਆਰਾ ਆੜੀਸਰ ਸਾਹਿਬ।
ਲਓ ਜੀ, ਹੁਣ ਵਾਰੀ ਹੈਗੀ ਆਪਣੇ ਕਮੈਂਟ ਅਨਾਉਂਸ ਕਰਨ ਦੀ। ਕੱਲ੍ਹ ਵਾਲੇ ਆਪਣੇ ਬਲੌਗ 'ਤੇ ਕਮੈਂਟ ਕੀਤੇ ਨੇ ਜੀ। ਪਹਿਲਾਂ ਕਮੈਂਟ ਕੀਤਾ ਬਬਲੂ ਸਿੰਘ, ਹਰ ਰੋਜ਼ ਵੀਰਾ ਕਮੈਂਟ ਕਰਦਾ, ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਵਧੀਆ ਲੱਗਦਾ ਤੁਸੀਂ ਕਮੈਂਟ ਕਰਦੇ ਹੋ ਅਤੇ ਇੱਦਾਂ ਹੀ ਲੱਗੇ ਰਹੋ ਪਲੀਜ਼। ਅਤੇ ਦੂਜਾ ਕਮੈਂਟ ਆਪਾਂ ਨੂੰ ਕੀਤਾ ਹੈ ਜੀ ਗਰੇਵਾਲ ਪੰਜਾਬੀ ਟਰੈਵਲ, ਇਹ ਚੈਨਲ ਹੈ ਵੀਰੇ ਦਾ, ਇਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ ਅਤੇ ਤੁਸੀਂ ਫੋਟੋ ਦੇਖ ਸਕਦੇ ਹੋ, ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਹੁੰਦੀ ਹੈ। ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ ਦੋਵਾਂ ਦਾ, ਅਤੇ ਇੱਦਾਂ ਹੀ ਪਲੀਜ਼ ਕਮੈਂਟ ਕਰਦੇ ਰਹੋ ਅਤੇ ਤੁਹਾਡੇ ਕਮੈਂਟਾਂ ਨਾਲ ਸਾਨੂੰ ਹੌਸਲਾ ਮਿਲਦਾ ਰਹੂਗਾ। ਅਤੇ ਹੋਰਾਂ ਵੀ ਵੀਰਾਂ ਭੈਣਾਂ ਨੂੰ ਬੇਨਤੀ ਹੈ, ਤੁਸੀਂ ਵੀ ਜ਼ਰੂਰ ਕਮੈਂਟ ਕਰਿਓ ਅਤੇ ਆਪਣਾ ਗੀਤ ਵੀ ਆ ਗਿਆ, ਉਹਦੇ 'ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ, ਸੁਣੋ ਅਤੇ ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਅਤੇ ਉਮੀਦ ਹੈ ਤੁਹਾਨੂੰ ਉਹ ਵੀ ਪਸੰਦ ਆਇਆ ਹੋਊਗਾ। ਅਤੇ ਗੀਤ ਚੱਲ ਰਿਹਾ ਬਹੁਤ ਵਧੀਆ, ਕਮੈਂਟ ਆ ਰਹੇ ਨੇਗੇ, ਲਾਈਕ ਆ ਰਹੇ ਨੇ, ਵਿਊ ਆ ਰਹੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ। ਅਤੇ ਤੁਸੀਂ ਵੀ ਜੋ ਵੀ ਵੀਰ ਭੈਣ ਰਹਿ ਗਿਆ ਜ਼ਰੂਰ ਸੁਣੋ, ਕਮੈਂਟ ਕਰੋ ਪਲੀਜ਼ ਜਲਦੀ ਜਲਦੀ। ਅਤੇ ਦੇਖੋ ਜੀ, ਗਲੀ ਬਿਲਕੁਲ ਸੁੰਨੀ ਪਈ ਹੈ ਅਤੇ ਇੱਧਰ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਬਿਲਕੁਲ ਸੁੰਨੀ ਗਲੀ ਪਈ ਹੈ ਸਾਰੀ, ਕੋਈ ਨਹੀਂ ਹੈ। ਟਿੱਟ ਤੋਂ ਪਹਿਰਾ ਕਹਿੰਦੇ ਨੇ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਅਤੇ ਇੱਥੇ ਕੋਈ ਮਿਰਜ਼ਾ ਯਾਰ ਨਹੀਂ ਹੈਗਾ, ਬਿਲਕੁਲ ਸੁੰਨੀ ਹੈ ਗਲੀਆਂ ਪਈਆਂ ਨੇ, ਕੋਈ ਮਿਰਜ਼ਾ ਨਹੀਂ, ਕੋਈ ਸ਼ੈਵਾ ਨਹੀਂ। ਚਲੋ ਮਜ਼ਾਕ ਕਰਦੇ ਜੀ ਕਿਸੇ। ਲਓ ਜੀ, ਹੁਣ ਅਸੀਂ ਚੱਲਾਂਗੇ ਸ਼ੇਰਪੁਰ ਨੂੰ। ਸ਼ੇਰਪੁਰ ਕੰਮ ਹੈ ਥੋੜ੍ਹਾ ਜਿਹਾ ਅਤੇ ਸ਼ੇਰਪੁਰ ਜਾ ਕੇ ਮਿਲਾਂਗੇ ਤੁਹਾਨੂੰ, ਦਿਖਾਵਾਂਗੇ ਸ਼ੇਰਪੁਰ ਦਾ ਬਾਜ਼ਾਰ। ਅਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਸ਼ੇਰਪੁਰ। ਲਓ ਜੀ, ਅਸੀਂ ਪਹੁੰਚ ਗਏ ਹਾਂ ਸ਼ੇਰਪੁਰ ਅਤੇ ਇੱਥੋਂ ਥੋੜ੍ਹਾ ਜਿਹਾ ਖਰੀਦਣਾ ਸਮਾਨ ਘਰ ਦਾ, ਸੌਦੇ ਸੱਪੇ, ਫਿਰ ਮਿਲਾਂਗੇ ਜੀ ਘਰੇ ਜਾ ਕੇ। ਹੁਣ ਕਰ ਦਵਾਂ।
ਲਓ ਜੀ, ਸ਼ੇਰਪੁਰੋਂ ਅਸੀਂ ਆ ਗਏ ਹੁਣ ਘਰ ਤੇ ਹੁਣ ਘਰ ਬੈਠੇ ਤੇ ਕਿ ਇਹ ਹੈ ਜੀ ਆਪਣੀ ਬਾੜੀ। ਕਾਫੀ ਦਿਨਾਂ ਬਾਅਦ ਅੱਜ ਤੁਹਾਨੂੰ ਦਿਖਾ ਰਹੇ ਹਾਂਗੇ। ਦੇਖੋ, ਫੁੱਲ ਆ ਰਹੇ ਨੇ ਬਹੁਤ ਸੋਹਣੇ। ਦੇਖੋ ਜੀ, ਆਹ ਬੂਟਾ ਦੇਖੋ ਭਰਿਆ ਪਿਆ ਫੁੱਲਾਂ ਨਾਲ। ਗੁਲਾਬ ਤੇ ਵੀ ਫੁੱਲ ਆਏ ਹੋਏ ਆ, ਸਦਾ ਬਹਾਰ ਵੀ ਲੱਗੀ ਫੁੱਲ ਕੱਢਣ ਹਨਾ। ਸੋਹਣੇ ਲੱਗਦੇ ਨੇ ਇਦਾਂ ਘਰ ਦੇ ਵਿੱਚ। ਲਓ ਜੀ, ਆਪਾਂ ਸ਼ੇਰਪੁਰ ਤੋਂ ਆਈ ਤੇ ਸੁਣਦੀ ਦੀ ਮੱਥੇ ਦੇ ਉੱਤੇ ਗਰਮੀ। ਹੁਣ ਸਾਰਾ ਆ ਕੇ ਕਸਟਮਰ ਤੇ ਉਹਨਾਂ ਨੂੰ ਵੀ ਨਾਲ ਹੁੰਦੇ ਕੱਪੜਾ ਦਿਖਾਇਆ ਤੇ ਹੁਣ ਸਾਂਭ ਕੇ ਹਟਿਆ ਕੱਪੜੇ ਸਾਰੇ ਉਸੇ ਰੋਟ ਚਿਣੇ ਨੇ। ਦੇਖ ਸਕਦੇ ਹੋ ਤੁਸੀਂ ਕੱਪੜੇ ਉਵੇਂ ਜਿਵੇਂ ਸਾਰੇ ਚਿਣ ਤੇ। ਤੇ ਮੈਂ ਹੁਣ ਲਾਇਆ ਪੱਖਾ। ਹਾਂ, ਗਰਮੀ ਬਹੁਤ ਜ਼ਿਆਦਾ ਆਏਗੀ। ਫਟਾਫਟ ਸਾਰੇ ਕੱਪੜੇ ਦਿਖਾਏ ਤੈਹਾਂ ਖੋਲ ਖੋਲ, ਫਿਰ ਦੁਬਾਰਾ ਤੈਹਾਂ ਲਾ ਲਾ ਕੇ ਰੱਖੇ ਨੇ। ਸਾਹ ਚੜ ਜਾਂਦਾ ਹੈਗਾ, ਜ਼ਿਆਦਾ ਕੰਮ ਨਹੀਂ ਹੁੰਦਾ। ਚਲੋ ਜਿੰਨਾ ਕੁ ਵੀ ਹੁੰਦਾ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ। ਲਓ ਜੀ, ਸ਼ਾਮ ਹੋ ਚੱਲੀ ਹੈ ਦੇਖੋ ਬਿਲਕੁਲ। ਤੇ ਹੁਣ ਆਪਾਂ ਕਰਦੇ ਹਾਂ ਆਪਣੇ ਬਲੌਗ ਦੇ ਇੱਥੇ ਐਂਡ ਨੂੰ। ਮਿਲਾਂਗੇ ਜੀ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਅੱਜ ਦਾ ਸਾਡਾ ਬਲੌਗ ਪਸੰਦ ਆਊਗਾ। ਤੇ ਆਪਾਂ ਅੱਜ ਆਪਣਾ ਗੀਤ ਲਾਂਚ ਹੋ ਚੁੱਕਿਆ ਹੈਗਾ ਤੇ ਉਹਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਪਾਉਂਗਾ। ਤੇ ਜਿਹੜੇ ਜਿਹੜੇ ਵੀਰ ਰਹਿ ਗਏ ਬਲੌਗ ਦੇਖਣਗੇ, ਉਹ ਜ਼ਰੂਰ ਆਪਣਾ ਗੀਤ ਲਿੰਕ ਤੋਂ ਖੋਲ੍ਹ ਕੇ ਸੁਣਿਓ ਤੇ ਕਮੈਂਟ ਜ਼ਰੂਰ ਕਰਿਓ ਪਲੀਜ਼। ਲਾਈਕ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ ਤੇ ਗੀਤ ਨੂੰ ਅੱਗੇ ਸ਼ੇਅਰ ਕਰਿਓ। ਪਰਿਵਾਰਕ ਗੀਤ ਹੈ, ਆਪਣੀ ਫੈਮਿਲੀ ਨੂੰ, ਆਪਣੇ ਮਿੱਤਰਾਂ ਦੋਸਤਾਂ ਨੂੰ, ਭੈਣਾਂ ਭਰਾਵਾਂ ਨੂੰ, ਸਭ ਨੂੰ ਸ਼ੇਅਰ ਕਰਿਓ ਪਲੀਜ਼, ਬੇਨਤੀ ਹੱਥ ਜੋੜ ਕੇ। ਤੇ ਬਹੁਤ ਵੈਸੇ ਤਾਂ ਸਾਰਿਆਂ ਨੇ ਸੁਣੀ ਲਿਆ ਹੋਊਗਾ, ਜਿਹੜੇ ਵੀ ਰਹਿੰਦੇ ਨੇ ਉਹਨਾਂ ਲਈ ਬੇਨਤੀ ਹੈਗੀ, ਜਿਹਨਾਂ ਨੇ ਸੁਣ ਕੇ ਕਮੈਂਟ ਨਹੀਂ ਕਰਿਆ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਓ ਤੇ ਕਮੈਂਟ YouTube ਦੇ ਉੱਤੇ ਕਰਿਓ ਤੇ ਬਾਕੀ ਆਪਣੇ ਬਲੌਗ ਦੇ ਉੱਤੇ ਵੀ ਕਰਿਓ ਜ਼ਰੂਰ। ਦੱਸਿਓ ਜਿਨ੍ਹਾਂ ਨੇ ਸੁਣਿਆ, ਜਿਨ੍ਹਾਂ ਜਿਨ੍ਹਾਂ ਨੇ ਗੀਤ ਸੁਣਿਆ ਅੱਜ ਬਲੌਗ ਦੇ ਵਿੱਚ ਵੀ, ਉਹ ਕਮੈਂਟ ਕਰਿਓ ਜ਼ਰੂਰ ਇੱਕ ਵਾਰੀ, ਆਪਾਂ ਨੂੰ ਪਤਾ ਲੱਗੂਗਾ। ਤੇ ਕੱਲ੍ਹ ਨੂੰ ਆਪਾਂ ਉਹਨਾਂ ਦੇ ਫਿਰ ਵੀ ਜਿਹੜੇ ਬਲੌਗ ਤੇ ਕਮੈਂਟ ਕਰਨਗੇ ਉਹਨਾਂ ਦੇ ਨਾਮ ਅਨਾਉਂਸ ਕਰਾਂਗੇ ਤੇ ਫੋਟੋਆਂ ਲਗਾਵਾਂਗੇ।
ਤੇ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਮੰਨਿਓ, ਤੁਹਾਡੇ ਭਰਾ ਨੂੰ ਸਾਥ ਦਿਓ। ਤੁਹਾਡੇ ਭਰਾ ਦਾ ਇੰਨੀ ਮਿਹਨਤ ਕਰਦੇ ਆਂਗੇ ਤੇ ਥੋੜ੍ਹੀ ਥੋੜ੍ਹੀ ਤੁਸੀਂ ਨਾਲ ਕਰਦੇ ਕਰੋ ਕਮੈਂਟ ਕਰਨ ਦੀ, ਲਾਈਕ ਕਰਨ ਦੀ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।